ਆਓ ਗੁਰੂ ਦੇ ਪਿਆਰਿਓ, ਜਿਤਨੀ ਦੇਰ ਗੁਰੂ ਪਾਤਸ਼ਾਹ ਜੀ ਸਾਧ ਸੰਗਤ ਜੀ ਆਪਣੇ ਕੋਲੋਂ ਹੋਰ ਸੇਵਾ ਲੈਂਦੇ ਆ, ਆਪਾਂ ਸਾਧ ਸੰਗਤ ਜੀ ਉਹ ਸੇਵਾ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਨੂੰ ਦੇਈਏ, ਕਿਉਂਕਿ ਸਾਧ ਸੰਗਤ ਜੀ ਇਹ ਸਮਾਂ ਵਾਰ-ਵਾਰ ਨਹੀਂ ਆਇਆ ਕਰਦਾ। ਸਾਧ ਸੰਗਤ ਜੀ, ਬਿਨਾਂ ਕਰਮਾਂ ਤੋਂ ਗੁਰੂ ਦੇ ਪਿਆਰਿਓ ਇਹ ਸਾਨੂੰ ਸਮਾਂ ਨਹੀਂ ਮਿਲਦਾ ਗਾ। ਸਾਧ ਸੰਗਤ ਜੀ, ਸਭ ਤੋਂ ਵੱਡੀ ਤਾਂ ਗੱਲ ਇਹ ਹੈ, ਜੇ ਆਪਾਂ ਖੰਡੇ ਵਾਲੇ ਬਾਪੂ ਦੀ ਗੱਲ ਕਰੀਏ ਸਾਧ ਸੰਗਤ ਜੀ, ਉਹ ਪਿਆਰ ਹੀ ਮੰਗਦੇ ਸਾਧ ਸੰਗਤ ਜੀ, ਪਿਆਰ ਮੰਗਦੇ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਇੱਕ ਦੇ ਨਾਲ ਜੋੜਦੀ ਹੈ ਗੁਰੂ ਦੇ ਪਿਆਰਿਓ, ਸਾਨੂੰ ਦੇਹੀਆਂ ਦੇ ਨਾਲੋਂ ਤੋੜਦੀ ਹੈ। ਸਾਧ ਸੰਗਤ ਜੀ, ਜਿਹੜੀਆਂ ਅਸੀਂ ਸਮਾਧਾਂ ਬਣਾਈ ਜਾਂਦੇ ਹਾਂ, ਮਟੀਆਂ ਬਣਾਈ ਜਾਂਦੇ ਹਾਂ, ਸਾਧ ਸੰਗਤ ਜੀ ਕਿਤੇ ਬੇਬੇ ਦੀ ਰੋਟੀ ਖਵਾਤੀ, ਕਿਤੇ ਬਾਪੂ ਦੀ ਰੋਟੀ ਖਵਾਤੀ, ਇਹਨਾਂ ਨਾਲੋਂ ਤੋੜ ਕੇ ਸਾਧ ਸੰਗਤ ਜੀ ਸ਼ਬਦ ਦੇ ਨਾਲ ਸਾਨੂੰ ਜੋੜਦੇ ਆ। ਖੰਡੇ ਵਾਲੇ ਬਾਪੂ ਵੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਵੀ ਉਹ ਸਾਨੂੰ ਗੁਰਬਾਣੀ ਦੇ ਨਾਲ ਜੋੜਦੇ ਆ ਸਾਧ ਸੰਗਤ ਜੀ। ਔਰ ਸਾਧ ਸੰਗਤ ਜੀ, ਜੇ ਦੇਖਿਆ ਜਾਵੇ ਤਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਹ ਵੀ ਸਾਨੂੰ ਸਮਝਾਉਂਦੇ ਆ ਕਿ ਵੇਖ ਇਨਸਾਨ, ਤੂੰ ਦੁਨੀਆ ਦੇ ਵਿੱਚ ਆਇਆ, ਤੂੰ ਦੁਨੀਆ ਦੇ ਵਿੱਚ ਕੋਈ ਵੀ ਤੀਰਥ ਦੀ ਯਾਤਰਾ ਕਰਦਾ ਹੈ, ਕੋਈ ਪੁੰਨ ਦਾਨ ਕਰਦਾ ਹੈ, ਤੂੰ ਮਾਣ ਨਾ ਕਰੀ। ਕਿਉਂ? ਜਿਹੜਾ ਤੂੰ ਪੁੰਨ ਦਾਨ ਕਰਦਾ ਹੈ, ਕਿਸੇ ਮੰਗਤੇ ਨੂੰ ਸਾਧ ਸੰਗਤ ਜੀ ਤੂੰ ਪ੍ਰਸ਼ਾਦਾ ਛਕਾਉਂਦਾ ਹੈ, ਜਾਂ ਸਾਧ ਸੰਗਤ ਜੀ ਗੁਰੂ ਦੀ ਗੋਲਕ ਦੇ ਵਿੱਚ ਕੋਈ 10 ਰੁਪਈਏ, 50 ਰੁਪਈਏ, 500 ਪਾ ਦਿੰਦਾ ਹੈ, ਉਹ ਤੂੰ ਲੈਣਾ ਕਿੱਥੋਂ ਹੈ? ਕਿਹਦੇ ਕੋਲੋਂ ਲੈਣਾ? ਉਹ ਤੈਨੂੰ ਪਰਮਾਤਮਾ ਦਿੰਦੇ ਆ। ਤੇ ਪਰਮਾਤਮਾ ਦੇ ਦਿੱਤੇ ਦੇ ਵਿੱਚੋਂ ਸਾਧ ਸੰਗਤ ਜੀ ਤੂੰ ਕੀ ਦਾਨ ਕਰ ਦੇਂਗਾ ਕਿਸੇ ਨੂੰ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਪਰਮਾਤਮਾ ਦੇ ਦਿੱਤੇ ਦੇ ਵਿੱਚੋਂ ਕੀ ਦਾਨ ਕਰ ਦੇਂਗਾ? ਇੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਮੋਹਰ ਲਾਉਂਦੇ ਆ ਸਾਧ ਸੰਗਤ ਜੀ ਕੀ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੈ, ਜਿਉ ਕੌਂਚਰ ਇਸ਼ਨਾਨ।
ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਮਨੁੱਖ ਤੀਰਥ ਤੂੰ ਕਰਦਾ ਹੈ, ਤੀਰਥਾਂ ਤੇ ਜਾਂਦਾ ਹੈ, ਇਸ਼ਨਾਨ ਕਰਦਾ ਹੈ, ਵਰਤ ਵੀ ਰੱਖਦਾ ਹੈ, ਪੁੰਨ ਦਾਨ ਕਰਦਾ ਹੈ, ਪਰ ਜਿਹੜਾ ਤੂੰ ਮਨ ਦੇ ਵਿੱਚ ਗੁਮਾਨ ਕਰਦਾ ਨਾ, ਹੰਕਾਰ ਕਰਦਾ ਹੈ ਕਿ ਮੈਂ ਬਹੁਤ ਵੱਡਾ ਧਰਮੀ ਹਾਂ, ਧਰਮੀ ਬਣ ਗਿਆ, ਇਹ ਤੇਰੇ ਸਾਰੇ ਕੀਤੇ ਹੋਏ ਕਰਮ ਵਿਅਰਥ ਹੈ, ਵਿਅਰਥ ਚਲੇ ਜਾਂਦੇ ਹਨ। ਕਿਉਂ? ਜਦੋਂ ਤੂੰ ਹੰਕਾਰ ਕਰ ਲੈਂਦਾ ਹੈ, ਸਾਰੇ ਉਦੋਂ ਵਿਅਰਥ ਜਾਂਦੇ ਹਨ। ਉਹ ਕਿਵੇਂ? ਜਿਵੇਂ ਕਹਿੰਦੇ ਹਾਥੀ ਦਾ ਸਾਧ ਸੰਗਤ ਜੀ ਕੀਤਾ ਹੋਇਆ ਇਸ਼ਨਾਨ ਕਿਸੇ ਕੰਮ ਨਹੀਂ ਆਉਂਦਾ ਗਾ। ਹਾਥੀ ਇਸ਼ਨਾਨ ਤਾਂ ਕਰਦਾ ਸਾਧ ਸੰਗਤ ਜੀ, ਪਰ ਗੁਰੂ ਦੇ ਪਿਆਰਿਓ ਇਸ਼ਨਾਨ ਕਰਕੇ ਫਿਰ ਆਪਣੇ ਉੱਪਰ ਸਾਧ ਸੰਗਤ ਜੀ ਸੁੰਡਾਂ ਭਰ ਭਰ ਕੇ ਮਿੱਟੀ ਦੀਆਂ ਉੱਤੇ ਪਾ ਲੈਂਦਾ ਹੈ। ਓਏ ਤੇਰਾ ਨਹਾਉਣਾ ਕੀ ਹੋਇਆ? ਤੇਰਾ ਇਸ਼ਨਾਨ ਪੁੰਨ ਦਾਨ ਕੀਤਾ ਕੀ ਹੋਇਆ? ਜੇ ਤੂੰ ਹੰਕਾਰ ਦੀਆਂ ਹੀ ਸਾਧ ਸੰਗਤ ਜੀ ਸੁੰਡਾਂ ਭਰ ਭਰ ਕੇ, ਹੰਕਾਰ ਦੇ ਬੁੱਕ ਭਰ ਭਰ ਕੇ ਆਪਣੇ ਸਿਰ 'ਚ ਪਾਈ ਜਾਂਦਾ ਹੈ। ਸਾਧ ਸੰਗਤ ਜੀ ਹਉਮੈ ਨੂੰ ਹੀ ਆਪਣੇ ਸਾਧ ਸੰਗਤ ਜੀ ਬੁੱਕ ਭਰ ਭਰ ਕੇ ਉੱਤੇ ਦੀ ਸਿੱਟੀ ਜਾਂਦਾ। ਤੇਰੇ ਤੀਰਥ ਵਰਤ ਸਾਧ ਸੰਗਤ ਜੀ ਸਾਰੇ ਨਿਫਲ ਜਾਤ ਆਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਬੜਾ ਸਾਨੂੰ ਸਮਝਾਉਂਦੇ ਆ ਗੁਰੂ ਪਾਤਸ਼ਾਹ ਜੀ, ਬਖਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ, ਮਾਲਕ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ ਤੂੰ ਹੰਕਾਰ ਨਾ ਕਰੀਂ, ਬਿਲਕੁਲ ਹੰਕਾਰ ਨਾ ਕਰੀਂ। ਅੱਗੇ ਸਾਧ ਸੰਗਤ ਜੀ ਆਪਣੇ ਪਿਆਰੇ ਸ਼ਬਦਾਂ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਸੋਝੀ ਦਿੰਦੇ ਆ ਕਿ ਵੇਖ ਪ੍ਰਾਨੀ, ਤੂੰ ਇਸ ਤਰ੍ਹਾਂ ਕਰ, ਨਾਮ ਜਪਿਆ ਕਰ ਪਰ ਹਉਮੈ ਨਾ ਕਰ। ਪਰ ਸਾਧ ਸੰਗਤ ਜੀ ਜਿਹੜੇ ਨਾਮ ਜਪਦੇ ਆ ਹਉਮੈ ਨਹੀਂ ਕਰਦੇ, ਉਹ ਹਰ ਹਰ ਜਨ ਦੋ ਏਕ ਹੈ ਬਿੰਬ ਵਿਚਾਰ ਕੁਛ ਨਾਏ। ਹਰੀ ਤੇ ਹਰੀ ਦੇ ਜਨਾਂ ਦੇ ਵਿੱਚ ਸਾਧ ਸੰਗਤ ਜੀ ਉੱਥੇ ਭੇਦ ਨਹੀਂ ਰਹਿੰਦਾ ਗਾ। ਇੱਥੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੀ ਅੱਗੇ ਕਰਦੇ ਨੇ ਫਰਮਾਨ, ਸੁਣਿਓ ਜਰਾ ਜੀ ਸਾਧ ਸੰਗਤ ਜੀ। ਏਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਭਗਤੀ ਨਹੀਂ, ਉਹਦਾ ਸਰੀਰ ਇਹੋ ਜਿਹਾ ਸਮਝੋ ਸਾਧ ਸੰਗਤ ਜੀ ਜਿਵੇਂ ਕਿਸੇ ਸੂਰ ਦਾ ਸਰੀਰ ਹੁੰਦਾ ਤੇ ਜਾਂ ਕਿਸੇ ਕੁੱਤੇ ਦਾ ਸਰੀਰ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਵੇਂ ਕਿ ਮਾਨਸ ਦੇਹੀ ਦਾ ਸਰੀਰ ਹੈ। ਤੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਨਾਮ ਨਹੀਂ ਜਪਦੇ ਉਹ ਭਾਈ ਜਾਂ ਸੂਰ ਕਹਿ ਲਓ ਚਾਹੇ ਕੁੱਤੇ ਕਹਿ ਲਓ, ਉਹਨਾਂ ਦਾ ਸਰੀਰ ਉਹਨਾਂ ਵਰਗਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਐਵੇਂ ਕਰਕੇ ਸਾਧ ਸੰਗਤ ਜੀ, ਜਦੋਂ ਤੁਸੀਂ ਖੰਡੇ ਵਾਲੇ ਬਾਪੂ ਦੇ ਦਰਬਾਰ ਦੇ ਉੱਤੇ ਜਾਂਦੇ ਆ ਤੇ ਸਾਧ ਸੰਗਤ ਜੀ, ਸਾਨੂੰ ਉੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਉੱਥੇ ਵੀ ਸਾਨੂੰ ਸਮਝਾਉਂਦੇ ਨੇ, ਜਿਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਵੀ ਸਾਧ ਸੰਗਤ ਜੀ ਸਮਝਾਉਂਦੇ ਨੇ। ਉਹ ਕਹਿੰਦੇ ਤੂੰ ਦਰ ਨਾ ਛੱਡੀਂ ਭਾਈ, ਜਿੱਥੇ ਤੂੰ ਜੁੜਿਆ ਉਸ ਦਾ ਦਰ ਨਾ ਛੱਡੀਂ, ਪਰ ਦਰ ਵੀ ਹੋਵੇ ਪੂਰੇ ਦਾ, ਅਧੂਰੇ ਦਾ ਨਾ ਹੋਵੇ, ਪੂਰੇ ਦਾ। ਗੁਰੂ ਅਰਜਨ ਦੇਵ ਜੀ ਵੀ ਸਮਝਾਉਂਦੇ ਨੇ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇੱਥੇ ਵੀ ਸਾਧ ਸੰਗਤ ਜੀ ਬਾਬਾ ਨੰਦ ਸਿੰਘ ਜੀ ਕਹਿੰਦੇ ਸਨ, ਤੂੰ ਕਾਹਲਾ ਨਾ ਪਈਂ, ਤੂੰ ਦਰ ਨਾ ਛੱਡੀਂ। ਤੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੀ ਸਾਨੂੰ ਇਸ ਤਰ੍ਹਾਂ ਹੀ ਸਮਝਾਉਂਦੇ ਨੇ ਕਿ ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ ਸੁਆਮੀ ਕੋ ਗ੍ਰਹਿ ਜੋ ਸਦਾ ਸੁਆਣ ਤਜਤ ਨਹੀਂ ਨਿਤ। ਕਹਿੰਦੇ ਸਾਧ ਸੰਗਤ ਜੀ, ਕੋਈ ਕੁੱਤਾ ਅਵਾਰਾ ਲਾ ਲਓ ਸਾਧ ਸੰਗਤ ਜੀ, ਜਾਂ ਕੋਈ ਰੱਖਿਆ ਲਾ ਲਓ ਜਾਂ ਕੋਈ ਅਵਾਰਾ ਲਾ ਲਓ, ਜਿਹੜਾ ਸਾਧ ਸੰਗਤ ਜੀ ਦੋ ਪ੍ਰਸ਼ਾਦੇ ਸਾਧ ਸੰਗਤ ਜੀ ਉਹਨਾਂ ਨੂੰ ਪਾ ਦਿੰਦਾ, ਕੁੱਤੇ ਨੂੰ ਪਾ ਦਿੰਦਾ, ਉਹਦਾ ਸਾਧ ਸੰਗਤ ਜੀ ਫਿਰ ਬੂਹਾ ਮੱਲ ਲੈਂਦਾ, ਉਸ ਘਰ ਦੀ ਰਾਖੀ ਕਰਦਾ ਗੁਰੂ ਦੇ ਪਿਆਰਿਓ। ਤੇ ਮਾਲਕ ਉਹਨੂੰ ਸਾਧ ਸੰਗਤ ਜੀ ਝਿੜਕਦਾ ਵੀ ਹੈ, ਮਾਰਦਾ ਵੀ ਹੈ, ਕਿਤੇ ਸੋਟੀ ਵੀ ਮਾਰ ਦਿੰਦਾ ਗੁਰੂ ਦੇ ਪਿਆਰਿਓ। ਇਸ ਕਰਕੇ ਉਹ ਦਰ ਨਹੀਂ ਛੱਡਦਾ ਗਾ। ਐਵੇਂ ਹੀ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਸਨ, ਵੇਖੀਂ ਪ੍ਰਾਨੀਆਂ, ਜੇ ਤੇਰੇ 'ਤੇ ਕੋਈ ਦੁੱਖ ਤਕਲੀਫ ਆ ਗਿਆ, ਤੈਨੂੰ ਥੋੜ੍ਹਾ ਚਿਰ ਕੋਈ ਨਹੀਂ ਚੀਜ਼ ਮਿਲੀ, ਵਸਤੂ ਨਹੀਂ ਮਿਲੀ, ਤੂੰ ਦਰ ਨਾ ਛੱਡੀਂ। ਜੇ ਤੇਰਾ ਦਰ ਫੜਿਆ, ਇੱਕ ਦਾ ਲੜ ਫੜਿਆ, ਫੇਰ ਵੀ ਦੁੱਖ ਆ ਰਿਹਾ, ਤੇ ਕੋਈ ਨਹੀਂ, ਮਾਲਕ ਝਿੜਕਦੇ ਹੀ ਹੁੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਦਾ ਦਰ ਨਾ ਛੱਡੀਂ, ਮਾਲਕ ਝਿੜਕਦੇ ਹੀ ਹੁੰਦੇ ਆ। ਆਓ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਪਰਵਾਨਾ ਨਗਰ ਵਾਲਿਓ, ਇੱਕ ਮਾਤਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਰੋਜ਼ ਉਡੀਕਾਂ ਕਰਦੀ ਹੈ, ਰੋਜ਼ ਉਡੀਕਾਂ ਕਰਦੀ ਹੈ ਕਿ ਧੰਨ ਧੰਨ ਖੰਡੇ ਵਾਲੇ ਬਾਪੂ, ਕਿਤੇ ਮੇਰੇ ਘਰ ਵੀ ਸੱਚੇ ਪਾਤਸ਼ਾਹ ਜੀ ਦਰਸ਼ਨ ਦੇ ਦਿਓ, ਕਿਤੇ ਮੈਂ ਵੀ ਤੁਹਾਡੇ ਦਰਸ਼ਨ ਕਰ ਲਵਾਂ ਸੱਚੇ ਪਾਤਸ਼ਾਹ ਜੀ, ਕਿਤੇ ਮੈਨੂੰ ਵੀ ਤੁਹਾਡੇ ਦਰਸ਼ਨ ਹੋ ਜਾਣ ਸਾਧ ਸੰਗਤ ਜੀ। ਸੋਹਣਾ ਆਸਣ ਲਾਇਆ, ਘੜਾ ਭਰ ਕੇ ਰੱਖਿਆ ਸਾਧ ਸੰਗਤ ਜੀ, ਇੱਕ ਜਲ ਦਾ ਗਲਾਸ ਰੱਖਿਆ ਹੈ। ਯਾਦ ਕਰਦੀ ਰਹਿੰਦੀ ਹੈ, ਯਾਦ ਕਰਦੀ ਰਹਿੰਦੀ ਹੈ। ਸਾਧ ਸੰਗਤ ਜੀ, ਕਿਤੇ ਅਰਦਾਸਾਂ ਕਰਦੀ ਹੈ ਗੁਰੂ ਦੇ ਪਿਆਰਿਓ, ਹੇ ਮੇਰੇ ਮਾਲਕ, ਆ ਜਾਓ ਘੋੜੇ ਉੱਤੇ ਚੜ੍ਹ ਕੇ ਸੱਚੇ ਪਾਤਸ਼ਾਹ, ਤੁਹਾਨੂੰ ਕਿਹੜਾ ਟਾਈਮ ਲੱਗਣਾ, ਆ ਜਾਓ ਘੋੜੇ ਉੱਤੇ ਚੜ੍ਹ ਕੇ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਕਿਸੇ ਦੇ ਦੁੱਖ ਕੱਟਦੇ ਆ ਸਾਧ ਸੰਗਤ ਜੀ, ਜਿਵੇਂ ਆਪ ਜੀ ਨੇ ਆਪਣੇ ਦੀਵਾਨਾਂ ਵਿੱਚ ਵੇਖਿਆ, ਜਦੋਂ ਗੁਰੂ ਦੇ ਪਿਆਰਿਓ ਬਾਬਾ ਜੀ ਆ ਜਾਂਦੇ ਨੇ ਉਦੋਂ ਮਾਹੌਲ ਕੁਛ ਹੋਰ ਹੀ ਬਣ ਜਾਂਦਾ। ਪਰਵਾਨਾ ਨਗਰ ਵਾਲਿਓ, ਜਦੋਂ ਆਪਾਂ ਦੀਵਾਨ ਵੇਖਦੇ ਹਾਂ, ਸਮਾਂ ਪੈਂਦਾ ਸਾਧ ਸੰਗਤ ਜੀ, ਜਦੋਂ ਆਪ ਸ਼ਹੀਦ ਸਿੰਘ ਆ ਜਾਂਦੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਆ ਜਾਂਦੇ ਆ, ਤੇ ਸਾਧ ਸੰਗਤ ਜੀ ਉਦੋਂ ਮਾਹੌਲ ਕੁਛ ਹੋਰ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸੇ ਕਰਕੇ ਸਾਧ ਸੰਗਤ ਜੀ ਦਾਸ ਫਿਰ ਸਾਧ ਸੰਗਤ ਜੀ ਆਪਾਂ ਸਾਰੇ ਜਣੇ ਰਲ ਕੇ ਉਹਨਾਂ ਨੂੰ ਅਰਦਾਸ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ, ਕਿਵੇਂ? ਓਏ ਘੋੜੇ ਉੱਤੇ ਚੜ੍ਹ ਕੇ ਉਹ ਖੰਡਾ ਹੱਥ ਫੜ ਕੇ, ਘੋੜੇ ਉੱਤੇ ਚੜ੍ਹ ਕੇ ਉਹ ਖੰਡਾ ਹੱਥ ਫੜ ਕੇ, ਰੋਗੀਆਂ ਦੇ ਰੋਗ ਕੱਟਦੇ ਨੀ ਸੰਗ ਤੇ, ਰੋਗੀਆਂ ਦੇ ਰੋਗ ਕੱਟਦੇ। ਘੋੜੇ ਉੱਤੇ ਚੜ੍ਹ ਕੇ ਉਹ ਖੰਡਾ ਹੱਥ ਫੜ ਕੇ, ਘੋੜੇ ਉੱਤੇ ਚੜ੍ਹ ਕੇ ਉਹ ਖੰਡਾ ਹੱਥ ਫੜ ਕੇ, ਰੋਗੀਆਂ ਦੇ ਰੋਗ ਕੱਟਦੇ ਹਾਂ ਸੰਗ ਤੇ। ਜਦੋਂ ਸਾਧ ਸੰਗਤ ਜੀ ਫਿਰ ਆਉਂਦੇ ਆ, ਉਦੋਂ ਦੁੱਖਾਂ ਕਲੇਸ਼ਾਂ ਦਾ ਸਾਧ ਸੰਗਤ ਜੀ ਨਾਸ ਕਰਦੇ ਆ, ਉਦੋਂ ਆਪਣਾ 18 ਸੇਰ ਦਾ ਖੰਡਾ ਖੜਕਾਉਂਦੇ ਆ। ਸਾਧ ਸੰਗਤ ਜੀ ਉਹ ਮਾਤਾ ਯਾਦ ਕਰਦੀ ਹੈ, ਹੇ ਗੁਰੂ ਗਰੀਬ ਨਵਾਜ ਖੰਡੇ ਵਾਲੇ ਬਾਪੂ, ਹੇ ਸ਼ਹੀਦੋ ਸਿੰਘੋ, ਆ ਜਾਓ ਮਹਾਰਾਜ ਜੀ, ਤੁਹਾਨੂੰ ਕਿਹੜਾ ਸਮਾਂ ਲੱਗਣਾ। ਸਾਧ ਸੰਗਤ ਜੀ ਉਸ ਮਾਤਾ ਨੂੰ ਦਰਸ਼ਨ ਦਿੰਦੇ ਆ ਸੁਪਨੇ ਦੇ ਵਿੱਚ ਆ ਕੇ ਸਾਧ ਸੰਗਤ ਜੀ ਕਿ ਮਾਤਾ ਜੀ, ਅਸੀਂ ਤਾਂ ਜਦੋਂ ਦੀ ਤੂੰ ਯਾਦ ਕਰਦੀ ਆ ਮਾਤਾ, ਖੜ੍ਹੇ ਹੀ ਤੇਰੇ ਕੋਲੇ ਰਹਿੰਦੇ ਆ, ਆਉਂਦੇ ਹੀ ਤੇਰੇ ਕੋਲੇ ਰਹਿੰਦੇ ਆ। ਜੇ ਅਸੀਂ ਸ਼ਹੀਦਾਂ ਸਾਹਿਬ ਵੀ ਹੁੰਦੇ ਆ, ਸਾਡੀ ਸੁਰਤ ਤੇਰੇ ਵੱਲ ਹੁੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਫਿਰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਕਹਿੰਦੀ ਹੈ, ਕਹਿੰਦੇ ਮਾਤਾ ਜੀ ਜਦੋਂ ਸਾਨੂੰ ਕੋਈ ਵੀ ਸੱਚੇ ਦਿਲੋਂ ਯਾਦ ਕਰਦਾ ਨਾ, ਅਸੀਂ ਸ਼ਹੀਦਾਂ ਤੋਂ ਹੀ ਧਿਆਨ ਧਰ ਲੈਂਦੇ ਹਾਂ, ਅਸੀਂ ਉਹਦਾ ਧਿਆਨ ਧਰ ਲੈਂਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਦਰਸ਼ਨ ਹੁੰਦੇ ਆ ਸਾਧ ਸੰਗਤ ਜੀ। ਰਹੀ ਗੱਲ ਸਾਧ ਸੰਗਤ ਜੀ ਦੁੱਖ ਕੱਟਣ ਵਾਲੀ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਪਤਾ ਨਹੀਂ ਕੀ ਚੀਜ਼ ਆ ਗੁਰੂ ਦੇ ਪਿਆਰਿਓ। ਮੈਨੂੰ ਸਾਧ ਸੰਗਤ ਜੀ ਇੱਕ ਗੱਲ ਦਾ ਹਾਸਾ ਆਉਂਦਾ, ਹਾਸਾ। ਸਾਧ ਸੰਗਤ ਜੀ ਇੱਕ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਧ ਸੰਗਤ ਜੀ ਮਦਾਰੀ ਨਹੀਂ ਆਉਂਦਾ, ਮਦਾਰੀ ਉਹ ਖੇਲਾ ਕਰਦਾ ਸਾਧ ਸੰਗਤ ਜੀ, ਜਾਦੂਗਰ ਕਹਿ ਲਓ ਜਾਂ ਮਦਾਰੀ ਕਹਿ ਲਓ ਜਾਂ ਜਾਦੂਗਰ ਕਹਿ ਲਓ। ਸਾਧ ਸੰਗਤ ਜੀ ਉਹ ਆਪਣੀ ਤਲੀ ਦੇ ਉੱਤੇ ਰੱਖ ਕੇ ਨਾ ਇੱਕ 25 ਪੈਸੇ 50 ਪੈਸੇ ਜਾਂ ਰੁਪਈਆ ਤੇ ਗਿੱਠ ਕੁ ਡੇਢ ਗਿੱਠ ਦਾ ਸਾਧ ਸੰਗਤ ਜੀ ਉਹਦੇ ਕੋਲੇ ਡੰਡਾ ਹੁੰਦਾ, ਗਿੱਠ ਡੇਢ ਗਿੱਠ ਦਾ ਹੀ ਹੁੰਦਾ, ਤੁਸੀਂ ਵੇਖਿਆ ਹੋਣਾ।
ਤੇ ਸਾਧ ਸੰਗਤ ਜੀ, ਉਹ ਮੁੱਠੀ ਦੇ ਵਿੱਚ ਸਾਧ ਸੰਗਤ ਜੀ ਲੈ ਕੇ ਨਾ 1 ਰੁਪਈਆ ਮੁੱਠੀ ਬੰਦ ਕਰਕੇ ਤੇ ਉਹ ਡੰਡਾ ਨਾ ਉੱਤੇ ਮਾਰਦਾ ਆਪਣੀ ਮੁੱਠੀ ਦੇ ਉੱਤੇ ਪੋਲਾ ਜਿਹਾ ਕਰਕੇ, ਕਹਿੰਦਾ ਝੁਰਲੂ ਮੰਤਰ, ਝੁਰਲੂ ਮੰਤਰ। ਜਦੋਂ ਸਾਧ ਸੰਗਤ ਜੀ ਡੰਡਾ ਦੂਜਾ ਮਾਰਦਾ ਤੇ ਮੁੱਠੀ ਖੋਲ੍ਹਦਾ ਸਾਧ ਸੰਗਤ ਜੀ, ਉਹਦੇ ਵਿੱਚ ਸਾਧ ਸੰਗਤ ਜੀ ਕਦੀ ਫੁੱਲ ਬਣਾ ਦਿੰਦਾ, ਕਦੀ ਸਾਧ ਸੰਗਤ ਜੀ ਉਹ ਮਾਇਆ ਦੀਆਂ ਗੱਟੀਆਂ ਹੀ ਬਣਾ ਦਿੰਦਾ, ਕਦੀ ਕੁਛ ਬਣਾ ਦਿੰਦਾ। ਬਸ ਇੱਕ ਪੋਲਾ ਜਿਹਾ ਮੁੱਠੀ ਮੀਚ ਕੇ ਸਾਧ ਸੰਗਤ ਜੀ ਡੰਡਾ ਜਿਹਾ ਮਾਰਦਾ, ਕਹਿੰਦਾ ਝੁਰਲੂ ਮੰਤਰ, ਕਦੀ ਕੁਛ ਬਣਾ ਦਿੰਦਾ, ਕਦੀ ਕੁਛ ਬਣਾ ਦਿੰਦਾ। ਹੋ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ, ਜਿਨ੍ਹਾਂ ਦੇ ਸਾਧ ਸੰਗਤ ਜੀ 30-30 ਸਾਲ ਦੇ ਦੁੱਖ ਨਹੀਂ ਗਏ ਗੁਰੂ ਦੇ ਪਿਆਰਿਓ, ਜਦੋਂ ਕੋਈ ਉਹਨਾਂ ਦਾ ਚੁਪਹਿਰਾ ਕੱਟਦਾ ਸਾਧ ਸੰਗਤ ਜੀ, ਫਿਰ ਸ਼ਹੀਦਾਂ ਦਾ ਪਹਿਰਾ ਲਾਉਂਦੇ ਆ। ਜਦੋਂ ਕੋਲੇ ਸਾਧ ਸੰਗਤ ਜੀ ਹੱਥ ਮਿਲਾਉਂਦੇ ਆ, ਮਾਫ ਕਰਨਾ, ਅੱਖ ਨਾਲ ਅੱਖ ਮਿਲਾਉਂਦੇ ਆ ਸਾਧ ਸੰਗਤ ਜੀ, ਉਹਦੇ ਉੱਤੇ ਦ੍ਰਿਸ਼ਟੀ ਪਾਉਂਦੇ ਆ, ਉਦੋਂ ਸਾਧ ਸੰਗਤ ਜੀ ਮੈਨੂੰ ਤਾਂ ਐਂ ਲੱਗਦਾ ਕਿ ਬਾਬਾ ਜੀ ਕਹਿੰਦੇ ਆ ਝੁਰਲੂ ਮੰਤਰ। ਸਾਧ ਸੰਗਤ ਜੀ ਜਦੋਂ ਝੁਰਲੂ ਮੰਤਰ ਕਹਿ ਕੇ ਆਪਣਾ ਛੋਟਾ ਜਿਹਾ ਸਾਧ ਸੰਗਤ ਜੀ ਇੱਕ ਖੰਡਾ ਹੀ ਕਹਿ ਲਓ ਸਾਧ ਸੰਗਤ ਜੀ, ਹੈ ਤਾਂ 18 ਸੇਰ ਦਾ ਹੀ, ਤੇ ਸਾਧ ਸੰਗਤ ਜਦੋਂ ਖੰਡੇ ਦੀ ਲਿਸ਼ਕ ਵੱਜਦੀ ਹੈ, ਉਹ ਝੁਰਲੂ ਮੰਤਰ ਕਰਕੇ ਹੀ ਸਾਧ ਸੰਗਤ ਜੀ ਦੁੱਖਾਂ ਦਾ ਨਾਸ ਕਰ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਝੁਰਲੂ ਮੰਤਰ ਕਰਕੇ ਹੀ ਸਾਧ ਸੰਗਤ ਜੀ ਇੱਕ ਇੰਨਾ ਹੀ ਕਹਿਣ ਦੇ ਨਾਲ ਸਾਧ ਸੰਗਤ ਜੀ, ਹਜੇ ਖੰਡਾ ਤਾਂ ਨਾਲ ਲਾਉਂਦੇ ਨਹੀਂ ਕਿ ਲਿਸ਼ਕ ਹੀ ਸਾਧ ਸੰਗਤ ਜੀ, ਸਾਧ ਸੰਗਤ ਜੀ ਬੜੀ ਉਹਦੀ ਲਿਸ਼ਕ ਪੈਂਦੀ, ਉਦੋਂ ਹੀ ਸਾਧ ਸੰਗਤ ਜੀ ਝੁਰਲੂ ਮੰਤਰ ਵਾਲੀ ਹੋ ਜਾਂਦੀ ਆ। ਮੇਰਾ ਦੁੱਖ ਕਿੱਧਰ ਗਿਆ, 30 ਸਾਲ ਦਾ ਬਿਮਾਰ ਸੀਗਾ ਮੈਂ, ਹੈਂ। ਉੱਥੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਤੇਰੇ ਖੰਡੇ ਦਾ ਲਿਸ਼ਕਾਰਾ ਬਾਬਾ ਰੋਗ ਕੱਟਦਾ, ਤੇਰੇ ਖੰਡੇ ਦਾ ਲਿਸ਼ਕਾਰਾ ਬਾਬਾ ਰੋਗ ਕੱਟਦਾ, ਤੇਰੇ ਖੰਡੇ ਦਾ ਲਿਸ਼ਕਾਰਾ ਬਾਬਾ ਰੋਗ ਕੱਟਦਾ, ਤੇਰੇ ਖੰਡੇ ਦਾ ਲਿਸ਼ਕਾਰਾ ਬਾਬਾ ਰੋਗ ਕੱਟਦਾ। ਜਦੋਂ ਕੱਟਦੀ ਸੰਗਤ ਚੁਪਹਿਰਾ, ਉੱਥੇ ਲਾਉਂਦੇ ਆਪੇ ਪਹਿਰਾ। ਜਦੋਂ ਕੱਟਦੀ ਸੰਗਤ ਚੁਪਹਿਰਾ, ਉੱਥੇ ਲਾਉਂਦੇ ਸ਼ਹੀਦੀ ਪਹਿਰਾ, ਉੱਥੇ ਲਾਉਂਦੇ ਸ਼ਹੀਦੀ ਪਹਿਰਾ, ਕੋਈ ਨਹੀਂ ਮੁੱਖ ਮੋੜਦਾ। ਮੇਰੇ ਖੰਡੇ ਵਾਲੇ ਬਾਪੂ ਵਾਂਗੂੰ ਨਹੀਂ ਕੋਈ ਦੁੱਖ ਤੋੜਦਾ, ਮੇਰੇ ਖੰਡੇ ਵਾਲੇ ਬਾਬੇ ਵਾਂਗੂੰ ਨਹੀਂ ਕੋਈ ਦੁੱਖ ਤੋੜਦਾ।
ਆਓ ਸਾਧ ਸੰਗਤ ਜੀ, ਪਾਤਸ਼ਾਹ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਸਾਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੀ ਸਮਝਾਉਂਦੇ ਨੇ ਕਿ ਪੁੱਤਰ, ਤੂੰ ਐਂ ਤਰ ਜਾਏਗਾ। ਵੇਖ, ਜੇ ਤੂੰ ਹੰਕਾਰ ਕਰੇਗਾ, ਤੂੰ ਹਉਮੈ ਕਰੇਗਾ, ਸਾਰੀ ਉਮਰ ਕੱਢ ਲਏਗਾ। ਤੀਰਥਾਂ ਤੇ ਕੀ ਆ, ਤੀਰਥਾਂ ਤੇ ਭੱਜਾ ਫਿਰਦਾ, ਜੇ ਤੂੰ ਹਉਮੈ ਨਾ ਛੱਡੀ ਤੇ ਤੂੰ ਸਾਰੇ ਭਾਵੇਂ 68 ਤੀਰਥਾਂ ਦਾ ਫਲ ਸਾਧ ਸੰਗਤ ਜੀ ਤੈਨੂੰ ਮਿਲ ਜਾਵੇ। 68 ਤੀਰਥ ਵੀ ਤੇਰੇ ਲਈ ਕੁਛ ਵੀ ਨਹੀਂ ਸਾਧ ਸੰਗਤ ਜੀ, ਪਰ ਜੇ ਤੂੰ ਹਉਮੈ ਨਹੀਂ ਛੱਡੀ ਤਾਂ, ਜੇ ਤੂੰ ਹਉਮੈ ਛੱਡਤੀ ਤੇ 68 ਤੀਰਥਾਂ ਦਾ ਫਲ ਤੈਨੂੰ ਘਰ ਬੈਠੇ ਨੂੰ ਹੀ ਮਿਲ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿ ਦਿਆ ਕਰ ਸਾਧ ਸੰਗਤ ਜੀ, ਸੱਚੇ ਪਾਤਸ਼ਾਹ, ਕਬੀਰ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੱਚੇ ਪਾਤਸ਼ਾਹ, ਮੈਂ ਤੁਹਾਡਾ ਦਿੱਤਾ ਖਾਨਾ, ਤੁਹਾਡਾ ਦਿੱਤਾ ਪਹਿਨਦਾ। ਬਾਬਾ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਸਾਨੂੰ ਅੱਖਾਂ ਬਖਸ਼ੋ, ਨੇਤਰ ਬਖਸ਼ੋ, ਸਾਨੂੰ ਆਪਣੇ ਬਣਾ ਲਓ ਬਾਬਾ ਜੀ, ਕਿਰਪਾ ਕਰੋ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਬੇਨਤੀਆਂ ਕਰਿਆ ਕਰੋ। ਤੇ ਆਓ ਪਰਵਾਨਾ ਨਗਰ ਵਾਲਿਓ, ਆਪ ਜੀ ਨੇ ਸਾਧ ਸੰਗਤ ਜੀ ਐਤਕੀਂ ਫਿਰ ਯਾਦ ਕੀਤਾ ਗੁਰੂ ਦੇ ਪਿਆਰਿਓ, ਤੁਹਾਡੇ ਕੋਲੇ 6-7 ਵਾਰ, ਅੱਠਵੀਂ ਵਾਰ ਮੇਰੇ ਹਿਸਾਬ ਨਾਲ ਆ ਚੁੱਕੇ ਹਾਂ ਸਾਧ ਸੰਗਤ ਜੀ। ਬਹੁਤ ਪਿਆਰ ਕਰਦੀ ਸੰਗਤ ਸਾਧ ਸੰਗਤ ਜੀ। ਹੇ ਪਰਵਾਨਾ ਨਗਰ ਵਾਲਿਓ, ਪਰਮਾਤਮਾ ਸੱਚੇ ਪਾਤਸ਼ਾਹ ਜੀ ਤੁਹਾਡੇ ਅੰਦਰ, ਹਿਰਦੇ ਅੰਦਰ ਵਾਸਾ ਕਰ ਲੈਣ। ਇਹੋ ਹੀ ਅਰਦਾਸ ਬੇਨਤੀ ਸੰਗਤ ਦੀ ਸਾਧ ਸੰਗਤ ਜੀ। ਆਸ਼ੀਰਵਾਦ ਦੇਣਾ ਸੰਗਤ ਨੂੰ ਸਾਧ ਸੰਗਤ ਜੀ, ਮਾਫ ਕਰਨਾ ਦਾਸ ਨੂੰ। ਸਾਡੀ ਸਾਧ ਸੰਗਤ ਜੀ ਲੰਬੀ ਉਮਰ ਦੀ ਅਰਦਾਸ ਨਾ ਕਰਨੀ, ਲੰਬੀ ਉਮਰ ਦੀ ਸਾਧ ਸੰਗਤ ਜੀ ਕੋਈ ਅਸੀਸ ਨਾ ਦੇਣੀ। ਇਹੋ ਹੀ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦੇ ਸਾਧ ਸੰਗਤ ਜੀ, ਜਦੋਂ ਤੱਕ ਵੀ ਅਸੀਂ ਰਹੀਏ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ। ਸੰਗਤ ਜੀ ਸਾਡੇ 'ਚ ਹਉਮੈ ਨਾ ਆਵੇ, ਹਉਮੈ ਨਾ ਆਵੇ ਸਾਧ ਸੰਗਤ ਜੀ, ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ। ਚਾਹੇ ਸਾਧ ਸੰਗਤ ਜੀ ਬਹੁਤ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਦਾਸ ਕੋਲੇ ਆਉਂਦੀਆਂ ਗੁਰੂ ਦੇ ਪਿਆਰਿਓ, ਫੋਨ ਵੀ ਕਰਦੀਆਂ, ਆਪਣੇ ਦੁੱਖ ਸੁੱਖ ਸਾਧ ਸੰਗਤ ਜੀ ਫਰੋਲਦੀਆਂ ਕਰਦੀਆਂ। ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਪੂਰਨਿਆਂ ਦੇ ਉੱਤੇ ਜਿਹੜਾ ਚੱਲ ਪੈਂਦਾ ਸਾਧ ਸੰਗਤ ਜੀ, ਉਹੀ ਸੰਗਤਾਂ ਵਧਾਈਆਂ ਦਿੰਦੀਆਂ ਆ ਕੇ ਸਾਧ ਸੰਗਤ ਜੀ, ਉਹ ਵਧਾਈਆਂ ਦਿੰਦੀਆਂ ਕਿ ਬਾਬਾ ਜੀ ਹੁਣ ਅਸੀਂ ਠੀਕ ਹਾਂ, ਹੁਣ ਸਾਡੇ 'ਚ ਫਰਕ ਪੈ ਗਿਆ, ਹੁਣ ਠੀਕ ਹਾਂ ਅਸੀਂ, ਮਾਲਕ ਦੀ ਕਿਰਪਾ ਹੋ ਗਈ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਦਾਸ ਦੀ ਵੱਡੀ ਉਮਰ ਦੀ ਨਾ ਸਾਧ ਸੰਗਤ ਜੀ ਕੋਈ ਵੀ ਆਪ ਜੀ ਨੇ ਅਰਦਾਸ ਕਰਨੀ ਕਿ ਸਾਡੀ ਵੱਡੀ ਉਮਰ ਹੋਵੇ ਸਾਧ ਸੰਗਤ ਜੀ। ਬਸ ਇੰਨਾ ਕੁ ਸਾਧ ਸੰਗਤ ਜੀ ਕਮੈਂਟ ਕਰ ਦਿਆ ਕਰੋ, ਇੰਨਾ ਕੁ ਹੱਥ ਧਰ ਦਿਆ ਕਰੋ ਸਿਰ ਦੇ ਉੱਤੇ ਕਿ ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਜਦ ਤੱਕ ਅਸੀਂ ਰਹੀਏ ਤੇ ਸਾਡੀ ਸਾਧ ਸੰਗਤ ਜੀ ਕੋਈ ਹਉਮੈ ਨਾ ਆਵੇ ਗੁਰੂ ਦੇ ਪਿਆਰਿਓ, ਸਾਨੂੰ ਆਪ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ ਗੁਰੂ ਦੇ ਪਿਆਰਿਓ, ਇਹੀ ਕੁਛ ਮੰਗਦੇ ਹਾਂ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਖੰਡੇ ਵਾਲੀ ਸੱਚੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ। ਆਓ ਸਾਧ ਸੰਗਤ ਜੀ, ਇੱਥੇ ਬੁਲਾਈਏ ਫਤਿਹ। ਸਾਰੀਆਂ ਸੰਗਤਾਂ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।